ਤੇਰਾ ਬਾਪਾ ਜੀ ਤੁਹਾਨੂੰ ਗੱਲ ਸੁਣਾਉਣਾ, ਅਸੀਂ ਨਾ ਦੇਖ ਦੋਨੇ ਭਾਈ, ਨਾ ਤਾਂ ਸਾਨੂੰ ਕੁੱਦਣਾ ਆਉਂਦਾ, ਨਾ ਤਿਰਨਾ ਆਉਂਦਾ। ਮੇਰਾ ਬਾਪ ਸੀ ਨਾ, ਇੰਨਾ ਤਾਰੂ ਸੀ, ਉਹ ਗੱਲ ਹੀ ਛੱਡ ਦੇ।
ਅੱਛਾ।
ਅਸੀਂ ਤਾਂ ਉਦੋਂ ਉਹਦੀ ਝੱਟ ਦੇਖੀ ਕੇਰਾਂ, ਅਸੀਂ ਤਾਂ ਹੈਰਾਨ ਮੰਨ ਗਏ। ਆਪਣੇ ਆ ਬੇਲ ਨਹੀਂ ਬਾਈ ਆ ਗਈ ਨਾਲੇ 'ਚ, ਰੇਡੀਓ 'ਚ ਬੋਲਦੇ ਹੁੰਦੇ ਭਾਈ, ਪਿੰਡਾਂ ਦੇ ਪਿੰਡ ਜਾਓ, ਉੱਥੇ ਬੇਲ ਆਪ ਕੱਢੋ ਤੁਸੀਂ।
ਹਾਂ, ਹਾਂ, ਹਾਂ।
ਉਹ ਨਾ ਬੇਲ ਕੱਢਦੇ ਸੀ, ਉਹ ਇੱਕ ਹੱਥ ਤਾਂ ਐ ਪਾ ਲੈਂਦਾ ਅਗਲਾ ਹੱਥੀ ਨੂੰ, ਜਿਹੜੀ ਪੁਲ ਤੇ ਲੋਹੇ ਦੇ ਹੱਥੇ ਜਿਹੇ ਲੱਗੇ ਹੁੰਦੇ ਨੇ, ਪੁਲ ਦੇ ਉਹ ਨਹੀਂ ਲੱਗੇ ਹੁੰਦੀਆਂ ਡੰਡੀਆਂ ਜਿਹੀਆਂ, ਉਹ ਇੱਕ ਹੱਥ ਭਾਈ ਐ ਡੰਡੀ ਨੂੰ ਪਾ ਲਿਆ ਕਰੇ ਅਗਲਾ, ਇੱਕ ਹੱਥ ਨਾਲ ਐ ਬੇਲ ਧੱਕਿਆ ਕਰੇ, ਉਹ ਐ ਕਿ ਵੀ ਵਿੱਚ ਨਾ ਡਿੱਗ ਪਏ।
ਹਾਂ।
ਉਹ ਤਾਂ ਉਹਦੇ ਚੋਂ ਸੱਪ ਵੀ ਬਾਹਲੇ ਨਿਕਲਦੇ ਬੇਲ ਚੋਂ।
ਹਾਂ, ਹੁੰਦੇ ਨੇ ਸੱਪ।
ਹਾਂ, ਉਹਦਾ ਜਦੋਂ ਕਿਤੇ ਮੇਰਾ ਬਾਪ ਤਾਂ ਭਾਈ ਐ ਧੱਕੀ ਜਾ ਬੇਲ, ਇੱਕ ਹੱਥ ਐ ਪਾ, ਉਹਦਾ ਉਧਰੋਂ ਨਿਕਲਿਆ ਸੱਪ। ਉਹ ਸਾਡੇ ਪਿੰਡ ਦਾ ਮੁੰਡਾ ਖੜਾ ਸੀ ਤਾਂ, ਉਹਨੂੰ ਤਾਂ ਐ ਹੋ ਗਿਆ ਵੀ ਸੱਪ ਨਾ ਕਿਸੇ ਦੇ ਲੜ ਜਾ, ਉਹਨੂੰ ਤਾਂ ਮਾਰੀ ਡਾਂਗ, ਉਹ ਸੱਪ ਦੇ ਤਾਂ ਵੱਜੀ ਨਹੀਂ, ਉਹ ਤਾਂ ਹੱਥ ਤੇ ਵੱਜੀ ਪਈ ਮੇਰੇ ਬਾਪ ਦੇ। ਹੱਥ ਤੇ ਵੱਜੀ, ਉਹਦਾ ਤਾਂ ਤੋਂ ਹੱਥ ਛੁੱਟ ਗਿਆ ਜਦੋਂ ਐ ਕਰਿਆ ਉਹਨੇ।
ਹਾਂ।
ਉਹ ਤਾਂ ਬੇਲ ਦੇ ਨਾਲ ਹੀ ਪੁਲ 'ਚ ਹੀ ਫਸ ਗਿਆ।
ਅੱਛਾ।
ਗਾਹਾਂ ਉਹਦੇ ਨਾ ਪੁਲ 'ਚ, ਹੁਣ ਤਾਂ ਇਹ ਪੁਲ ਆਪਣਾ ਚੌੜਾ ਕਰਤਾ, ਐ ਗੋਲ ਵਾਲੇ ਸੀ, ਐਡੇ ਐਡੇ ਕੁ।
ਹਾਂ, ਪਹਿਲਾਂ ਗੋਲ।
ਆਲ੍ਹਣੇ ਜਿਹੇ ਪਾਏ ਹੋਏ ਸੀ।
ਆਲ੍ਹਣੇ, ਹਾਂ। ਉਹ ਭਾਵੇਂ ਉਹਦੇ ਨਾਲ ਤਾਂ ਬੇਲ ਫਸ ਗਈ ਤੇ ਨਾਲੇ ਮੇਰਾ ਬਾਪ ਫਸ ਗਿਆ, ਨਾਲੇ ਸੱਪ, ਉਹ ਕਹਿੰਦਾ ਨਾਲੇ ਨਾਲ ਹੀ ਸੱਪ ਮੇਰੇ। ਮੈਨੂੰ ਕਹਿੰਦਾ ਭੈਣ ਦਾ ਸੱਪ ਤੋਂ ਡਰ ਲੱਗੇ, ਸੱਪ ਮੈਥੋਂ ਡਰੇ।
ਅੱਛਾ।
ਤੇ ਬੇਲ ਨਾ ਤਾਂ ਕਹਿੰਦਾ ਉਹ ਤੋਂ ਨਿਕਲੇ ਬੇਲ ਵਿੱਚ ਦੀ, ਨਾ ਮੈਥੋਂ ਨਾ, ਪਾਣੀ ਬਾਹਲਾ ਕਹਿੰਦਾ, ਬੇਲ ਨੂੰ ਧੱਕੀ ਤੁਰਿਆ ਹੋਵੇ, ਬੇਲ ਫਸੀ ਜਾਵੇ ਵਿੱਚ। ਬੇਲ ਨੂੰ ਤਾਂ ਕਹਿੰਦਾ ਮੈਂ ਬਥੇਰਾ ਬੇਲ ਨੂੰ ਧੱਕ ਧੱਕ ਕੱਢਾਂ, ਮਗਰੋਂ ਉਨੀ ਹੋਰ ਆ ਜੇ, ਮੈਂ ਹੋਰ ਧੱਕ ਧੱਕ ਕੱਢਾਂ, ਉਨੀ ਹੋਰ ਆ ਜੇ ਮਗਰੋਂ। ਕਹਿੰਦਾ ਮੈਂ ਕਿਹਾ ਵੀ ਅੱਜ ਤਾਂ ਮਰਾਂਗੇ। ਲੋਕ ਤਾਹਾਂ ਖੜੇ ਬਥੇਰਾ, ਕੋਈ ਲਾਹ ਸਿੱਟੇ, ਕੋਈ ਪੱਗ ਸਿੱਟੇ, ਕੋਈ ਪਰਨਾ ਸਿੱਟੇ। ਉਹ ਪੁਲ ਦੇ ਵਿਚਾਲੇ ਦੀ, ਉਹ ਏਡੀ ਦੂਰ ਕੁਛ ਜਾਵੇ ਨਾ, ਨਾ ਇਹਨਾਂ ਨੂੰ ਪਤਾ ਵੀ ਕਿੱਧਰ ਗਿਆ। ਉਹ ਤਾਂ ਭਾਈ ਉਰੇ ਲੋਕ ਸਾਡੇ ਘਰੇ ਆ ਕੇ ਕਹਿੰਦੇ ਵੀ ਤੇਰਾ ਤਾਂ ਬਾਪ ਮਰ ਗਿਆ। ਮੈਂ ਭਾਈ ਕੀ ਹੋ ਗਿਆ? ਅਸੀਂ ਡਰ ਕੇ ਸਾਰਾ ਟੱਬਰ ਚਿੰਗ ਚਿੰਗਾੜਾ। ਕਹਿੰਦੇ ਵੀ ਉਹ ਤਾਂ ਨਾਲੇ 'ਚ ਡੁੱਬ ਗਿਆ।
ਹਾਂ।
ਕਿਉਂ ਜਦੋਂ ਉਹ 'ਚ ਫਸਿਆ ਰਿਹਾ ਘੰਟਾ, ਬੇਲ ਨਾਲ ਹੀ ਖੁੱਲ ਨਹੀਂ ਗਿਆ ਪੁਲ ਥੱਲੇ।
ਪਤਾ ਨਹੀਂ
ਵੀ ਉਹ ਸਾਹ ਆਈ ਗਿਆ, ਪਾਣੀ ਨਾਲ ਜਮਾਂ ਨਾਲ ਨਹੀਂ ਲੱਗਦਾ ਸੀ ਕਿਤੇ, ਮਾੜਾ ਮੋਟਾ ਬਿਲ ਰਹਿ ਗਈ ਉਹ। ਤੇ ਭਾਈ ਸਾਡਾ ਚਿੰਗ ਚਿੰਗਾੜਾ ਪੈ ਗਿਆ, ਅਸੀਂ ਭੱਜ ਲਏ ਨਾਲੇ ਨੂੰ। ਤੇ ਉਹ ਕਿਤੇ ਕੁਦਰਤੋਂ ਬੇਲ ਘਟ ਕੇ ਉਹਦੀ ਵਧੀ ਤੀ। ਉਹਦਾ ਕਹਿੰਦਾ ਭਾਈ ਇੰਨਾ ਕੁ ਥਾਂ ਜਾ, ਕਹਿੰਦਾ ਮੈਂ ਤਾਂ ਇੰਜ ਕਰਕੇ ਨਿਕਲ ਗਿਆ।
ਅੱਛਾ।
ਹਾਂ, ਤੇ ਉਹ ਤੇਰੂ ਤੀ ਜ਼ਿਆਦੇ ਤੇ ਤਾਂ ਹੀ ਬਚ ਰਿਹਾ। ਉਹਦਾ ਨਾ ਤੂੰ ਐ ਮੰਨ ਲਾ ਵੀ ਅੱਧੇ ਕਿਲੋਮੀਟਰ ਤੇ ਜਾ ਕੇ ਨਿਕਲਿਆ।
ਅੱਛਾ, ਗਾਹਾਂ ਤਰਦਾ।
ਗਾਹਾਂ ਤਰਦਾ ਤੁਰਿਆ ਗਿਆ। ਲੋਕ ਕਰਨ ਕਹਿੰਦੇ ਉਹ ਆ ਗਿਆ, ਉਹ ਅਜਾਇਬ ਤਾਂ ਉਹ ਸੀ, ਉਹ ਬਚ ਰਿਹਾ। ਲੋਕਾਂ ਨੇ ਪੱਗਾਂ ਸਿੱਟੀਆਂ, ਕਿਸੇ ਨੇ ਵਿੱਚ ਛਾਲਾਂ ਮਾਰੀਆਂ ਵੀ ਕੱਢੀਏ, ਵੀ ਇਹ ਤਾਂ ਅੱਧ ਮਰਿਆ ਹੋ ਕੇ ਨਿਕਲਿਆ।
ਹਾਂ, ਹਾਂ, ਹਾਂ।
ਉਹ ਬਥੇਰਾ ਹੱਥ ਖੜਾ ਕਰੇ ਵੀ ਮੈਂ ਤੇ ਤੇਰੂ ਤੀ ਵੀ ਮੈਂ ਕੋਈ ਨਾ ਆਉਣਾ, ਠੀਕ ਆ।
ਠੀਕ ਹੈ।
ਤੇ ਪੁਲ ਤੇ ਉਰਾਂ ਨਿਕਲਿਆ। ਅਸੀਂ ਤਾਂ ਉਦੋਂ ਮੰਨ ਗਏ ਵੀ ਭਾਈ ਬੜਾ ਤੇਰੂ ਤੀ, ਬੜਾ ਉਹ।
ਪੁਰਾਣੇ ਬੰਦੇ ਤਜਰਬੇ ਭਾਈ।
ਪੁਰਾਣੇ ਬੰਦਿਆਂ 'ਚ ਭਾਈ ਜਾਨ ਵੀ ਤੇ ਖੁਰਾਕ ਵੀ ਤੇ। ਹੁਣ ਤਾਂ ਹੁਣ ਕਿੱਥੋਂ ਨਿਕਲੇ ਉਹ?
ਜੇ ਕੋਈ ਇਹੋ ਜਿਹੀ ਮੁਸੀਬਤ ਬਣ ਜੇ।
ਆਪਣੇ ਵਰਗਾ ਤਾਂ ਹਿੱਲ ਕੇ ਮਰ ਜੇ।
ਇੱਕ ਖੁਰਾਕ ਦੀ, ਇੱਕ ਜਾਨ ਦੀ।
ਜਾਨ ਤੇ ਹੋਰ।
ਟੁੱਬੇ ਵਿੱਚ ਨਹਾਉਂਦੇ ਰਹਿੰਦੇ ਸੀ।
ਨਹਾਉਂਦੇ ਰਹਿੰਦੇ ਸੀ, ਹਾਂ।
ਆਹੀ ਕੁੜੀ ਡਿੱਗ ਪਈ ਨਹਿਰ 'ਚ, ਤਿੰਨੇ ਮੁੰਡੇ ਮੋਨੇ ਉਹ।
ਹਾਂ।
ਮੋਟਰਸਾਈਕਲ ਤੇ ਇੱਕ ਮੁੰਡੇ ਤੁਰੇ ਆਉਣ, ਮੋਟਰਸਾਈਕਲ ਲਈ ਆਉਣ।
ਤੇ ਉਹਦੇ ਕਦੇ ਮੁੰਡੇ ਦੇ ਪੱਗ ਬੰਨੀ ਹੋਈ, ਵਿਚਾਲੇ ਬੈਠਾ, ਮੋਟਰਸਾਈਕਲ ਖੜਾਇਆ ਉਹਨੇ ਵਿਚਾਰੇ ਨੇ, ਪੱਗ ਲਾਹੀ, ਪੱਗ ਸਿੱਟੀ, ਕੁੜੀ ਉਹਦੇ ਤਾਂ ਆ ਜੇ ਕਦੇ ਥੱਲੇ ਵਗ ਜੇ, ਪੱਗ ਸਿੱਟੀ, ਉਹ ਫੇਰ ਖਿੱਚੀ ਪੱਗ ਨਾਲ।
ਅੱਛਾ।
ਪੱਗ ਦੀ ਦੇਖ ਲੈ ਕਿੱਡੀ ਉਹ ਆ।
ਲਾਹੌਰ ਹੁਣ।
ਐਵੇਂ ਐਵੇਂ ਜਿਵੇਂ ਭਾਖੜਾ ਤੇ ਉੱਥੇ ਉਹ ਮਤਲਬ ਆਪਦੀ ਭੈਣ ਨੂੰ ਮਿਲਣ ਵਗ ਗਿਆ। ਤੇ ਉਹ ਕੁੜੀ ਗੜਬੀ ਨਾਲ ਪਾਣੀ ਲੈਂਦੀ ਹੈ। ਉਹ ਜਾਂਦਾ ਸੀ ਮਤਲਬ ਪਟੜੀ ਪਟੜੀ। ਉਹਨੇ ਤਾਂ ਜਦੋਂ ਕਿਤੇ ਗੜਬੀ, ਉਹਦਾ ਤਾਂ ਹੱਥ ਨਿਕਲ ਗਿਆ।
ਅੱਛਾ।
ਤੇ ਉਹਨੇ ਗੱਦ ਦੇਣੇ ਉਹ ਕੁੜੀ ਸਮਝ ਲੈ ਸਾਂਭਦੀ ਤੇਰੂ ਸੀ।
ਅੱਛਾ।
ਹਾਂ।
ਉਹ ਜਦੋਂ ਕੁੜੀ ਬਾਹਰ ਕੱਢੀ, ਕੁੜੀ ਕਹਿੰਦੀ, ਮੇਰੀ ਗੜਬੀ। ਕਹਿੰਦਾ, ਸੌਰੀ ਗੜਬੀ ਦੀ ਹੋਈ।
ਹਾਂ, ਤੂੰ ਆਪ ਬਚ ਰਹੀ।
ਵੱਜ ਰਹੀ ਉਹ ਭਾਖੜਾ ਨਹਿਰ ਦੀ ਗੱਲ ਹੈ।
ਉਹ ਤਾਂ ਬਾਹਲੀ ਵੱਡੀ ਨਹਿਰ ਨਾਲੇ।
ਹੋਰ।